ਮੀਂਹ ਸ਼ੁਰੂ ਹੋ ਗਿਆ ਫੇਰ। ਤੇ ਬਾਕੀ ਦੇਖੋ ਪੈਂਦਾ ਕਿੰਨਾ ਕੁ। ਬਰਸਾਲ ਚੌਂਕ 'ਚ ਖੜ੍ਹੇ ਆਂ ਆਪਾਂ, ਆਪਣੇ ਪਿੰਡ ਦੇ ਨਾਲ ਈ ਆ ਪਿੰਡ ਇਹ। ਤੇ ਬਾਕੀ ਮਾਹੌਲ ਸ਼ਾਂਤ ਹੋ ਗਿਆ, ਯਾਨੀ ਠੰਡਾ ਹੋ ਗਿਆ ਪੂਰਾ ਹੁਣ। ਤੇ ਬਾਕੀ ਕੱਲ੍ਹ ਮੁੜ ਆਏ ਸੀਗੇ, ਰਾਤ ਪਹੁੰਚ ਗਏ ਸੀਗੇ ਆਪਣੇ ਪਿੰਡ ਜੰਮੂ ਤੋਂ, ਸਿੱਧੀ ਲਾ ਤੀ ਗੱਡੀ ਫਿਰ ਘਰੇ। ਕਟੜੇ ਤੋਂ ਤੁਰੇ ਸੀਗੇ ਕੱਲ੍ਹ। ਤੇ ਬਾਕੀ ਬਾਰਿਸ਼ ਹੋਣ ਲੱਗ ਗਈ ਐ। ਕੱਲ੍ਹ ਨੂੰ ਸਕੀਮ ਬਣਦੀ ਸੀਗੀ ਸਪਰੇਅ ਦੀ ਆਪਣੀ, ਤੇ ਸਪਰੇਅ ਦੇਖਦੇ ਆ ਹੁਣ ਕੀ ਕਰਦੇ ਆ, ਵੀ ਨਹੀਂ ਤਾਂ ਇੱਕ ਦੋ ਦਿਨ ਲੇਟ ਕਰ ਲਾਂਗੇ ਫਿਰ। ਤੇ ਮੀਂਹ ਜਾਣੀ ਮਾਹੌਲ ਬਣਾਈ ਜਾਂਦਾ ਵਾ, ਗਰਮੀ ਜਿਹੀ ਚੱਕ ਤੀ ਤੇ ਹਵਾ ਚੱਲਦੀ ਆ ਹਲਕੀ ਹਲਕੀ। ਬਾਕੀ ਬਾਹਲਾ ਨਹੀਂ ਹੈਗਾ, ਇਹ ਟੁੱਟਵਾਂ ਜਿਹਾ ਵਾ, ਛਰਾਟਾ ਜਿਹਾ ਕਿਤੇ ਕਿਤੇ। ਬਾਕੀ ਦੇਖੋ ਕਿੱਥੇ ਕੁ ਪਹੁੰਚਦਾ ਕੰਮ ਇਹਦਾ।
ਜਮਾਂ ਈ। ਹਾਂ, ਉਹ ਠੀਕ ਐ।
ਇੱਥੇ ਮੈਂ ਮੂਹਰੇ ਰੱਖ ਲਾਂ।
ਮੈਂ ਕਿਹਾ ਉਹਦਾ ਚੱਕਰ। ਹਾਂ।
ਚੱਲੇ ਆਂ ਬਾਸਮਤੀ ਦਾ ਰੇਹ ਲੈ ਕੇ, ਤੇ ਪਾਉਣਾ ਸੀਗਾ ਉੱਤੇ 5 ਕਿੱਲਿਆਂ ਦੇ। ਤੇ ਬੰਦੇ ਆਪਣੇ ਲੱਗੇ ਹੋਏ ਸਪਰੇਅ ਕਰਨ, ਤੇ ਮੰਨਾ ਕਹਿੰਦਾ ਮੈਂ ਲੈ ਕੇ ਜਾਨਾ ਵਾਂ ਟਰੈਕਟਰ। ਇਹਨਾਂ ਨੂੰ ਇੱਕ ਪਾਸੇ ਬਿਠਾ ਦੇ। ਓ, ਇੱਕ ਪਾਸੇ ਬਹਿ ਜਾਓ ਦੋਨੇ ਜਣੇ। ਗੇਅਰ ਨਿਊਟਰਲ ਕਰ ਲੈ ਪਹਿਲਾਂ। ਬੰਦੇ ਲੱਗ ਗਏ ਸੀ ਆ ਕੇ ਸਪਰੇਅ ਕਰਨ, ਗਣੇਸ਼ ਹੋਣੀਂ, ਤੇ ਬਾਕੀ ਸੈੱਟ ਆ ਕੰਮ। ਚੱਲ ਇਹਨੂੰ ਕਰਦੇ ਪਰੇ, ਫਿਰ ਲੈ ਚਲੋ। ਆ ਰੋਟੀ ਫੜਾ ਦਿੰਦੇ ਇਹਨਾਂ ਦੀ, ਫਿਰ ਫ੍ਰੀ ਆਪਾਂ।
ਰੋਟੀ ਤਾਂ ਚਲੇ ਗਏ?
ਨਹੀਂ, ਇਹ ਤਾਂ ਬਣਦੀ ਸੀ, ਫਿਰ ਹੁਣ ਫੜਾ ਜਾਂਦੇ ਦੁਬਾਰਾ।
ਤੇ ਆ ਗਈ ਆਪਣੀ ਬਾਸਮਤੀ 1847, ਦੇਖ ਸਕਦੇ ਆ ਕਿੱਦਾਂ ਦਾ ਰੁਝਾਨ ਆ। ਤੇ ਮੂਹਰਿਓਂ ਜਦੋਂ ਤਾਂ ਬੈਲੀ ਜਿਹੀ ਲੱਗਦੀ ਆ ਖੂੰਜਾ ਜਿਹਾ, ਬਾਕੀ ਤਾਂ ਹੋ ਗਿਆ ਕੰਮ ਸੈੱਟ। ਤੇ ਇੱਥੇ ਪਾਉਣਾ ਯੂਰੀਆ ਆਪਾਂ ਦੋ ਗੱਟੂ। ਤੇ ਠੀਕ ਆ, ਉਸ ਹਿਸਾਬ ਨਾਲ ਬੂਝਾ ਜਿਹਾ ਬਣਾਈ ਗਈ ਹੈ, ਜਿਵੇਂ ਲੇਟ ਸੀਗੀ। ਤੇ ਬਾਕੀ ਇੱਧਰ ਆ ਗਿਆ ਆਪਣਾ 26, PR126 ਝੋਨਾ ਜਿਹੜਾ, ਤੇ ਜਿਹੜਾ ਪਹਿਲਾਂ ਲੱਗਿਆ ਸੀਗਾ, ਤੇ ਇਹ ਵੀ ਭਗੋਲੇ 'ਚ ਆ ਗਿਆ ਵਾ ਤੇ ਕਰ ਗਿਆ ਪੱਤੇ ਜਿਹੇ ਸਿੱਧੇ ਪੂਰੇ। ਤੇ ਪਹਿਲੀ ਸਪਰੇਅ ਇੱਥੇ ਲੱਗੇ ਆਪਾਂ ਕਰਨ ਇੰਡੋਫੈਲ ਦੀ, ਤੇ ਬਾਹਲੀ ਜਾਣੀ ਟੌਪ ਵਾਲੀ ਨਹੀਂ ਹਜੇ ਕਰਨ ਲੱਗੇ। ਇਹ ਤੋਂ ਗਾਂਹ ਵਾਲੀ ਸਪਰੇਅ ਜਿਹੜੀ ਹੋਊ, ਉਹ ਮਹਿੰਗੀ ਹੋਊਗੀ। ਤੇ ਬਾਕੀ ਮੋਟਰਾਂ ਕਰਦੇ ਆਂ ਬੰਦ, ਪਾਣੀ ਹੋ ਗਿਆ ਫੁੱਲ। ਇਹ ਸੀਰ ਜਿਹੀ ਪੈਂਦੀ ਹੋਣੀ ਆ ਕੋਈ ਵਿੱਚ ਹਲਕੀ ਜਿਹੀ। ਤੇ ਝੋਨਾ ਸੈੱਟ ਆ ਉਸ ਹਿਸਾਬ ਨਾਲ। ਤੇ ਆ ਵੀ ਜਿਵੇਂ ਪੂਰਾ ਟੌਪ ਦੀ ਆ ਬਾਸਮਤੀ ਅੱਜ ਦੇ ਹਿਸਾਬ ਨਾਲ ਤਾਂ। ਤੇ ਕਈ ਵਾਰੀ ਇਹ ਛੇਤੀ ਤਾਂਹ ਨੂੰ ਵੱਧ ਜਾਂਦੀ ਹੁੰਦੀ ਹੈ। ਤੇ ਬੂਝਾ ਉਸ ਹਿਸਾਬ ਨਾਲ ਠੀਕ ਹੈ ਇਹਦਾ, ਬਣ ਚੱਲਿਆ ਵਾ। ਤੇ ਬਾਕੀ ਲੱਗੂ ਰੁਝਾਨ ਇਹਦਾ ਆਉਣ ਵਾਲੇ ਟਾਈਮ 'ਚ ਪਤਾ ਕਿੱਦਾਂ। ਤੇ ਯੂਰੀਆ ਲਾ ਤਾ, ਮੰਨਾ ਚੱਲਿਆ ਘਰ ਨੂੰ ਟਰੈਕਟਰ ਲੈ ਕੇ। ਘਾਹ ਜਿਹਾ ਕੇਰਾਂ ਹੀ ਹੋ ਗਿਆ। ਮੀਂਹ ਜੇ ਪਏ ਨਹੀਂ ਗੇ, ਪਰ ਫਿਰ ਵੀ ਜਿਹੜੀ ਮਾੜੀ ਮੋਟੀ ਜਿਹੀ ਬਾਰਿਸ਼ ਹੁੰਦੀ ਆ, ਇਹਦੇ ਨਾਲ ਹਰਾ ਹੋ ਹੀ ਜਾਂਦਾ ਵਾ। ਆਹ ਖਾਲ ਕਿਵੇਂ ਜਾਮ ਹੋਇਆ ਪਿਆ ਵਾ, ਇਹਨੂੰ ਵੀ ਕਰਾਉਂਦੇ ਸਾਫ਼। ਤੇ ਵਿੱਚ ਇਹਦੇ ਆਪਣਾ ਉਹ ਸਲੋਸ਼ਨ ਜਿਹਾ ਪਾਇਆ ਹੋਇਆ ਵੀ ਪੱਤਿਆਂ ਨੂੰ ਚਿਪਕ ਜੇ ਦਵਾਈ, ਕਿਉਂਕਿ ਸਾਰੇ ਕਣੀ ਜਿਹੀ ਡਿੱਗਦੀ ਕੋਈ ਬਰੀਕ ਬਰੀਕ ਜਿਹੀ। ਤੇ ਪਹਿਲਾਂ ਤਾਂ ਲੱਗਦਾ ਇਹ ਕੰਮ ਚੱਲਣਾ ਨਹੀਂ ਸਪਰੇਅ ਦਾ, ਪਰ ਚੱਲ ਪਿਆ ਵਾ। ਠੀਕ ਆ, ਗਰਮੈਸ਼ ਹੈਗੀ ਆ, ਪਰ ਠੰਡਾ ਨਹੀਂ ਹੈਗਾ ਦਿਨ, ਜਾਣੀ ਊਂ ਸ਼ਾਮ ਆ, ਪਰ ਦਿਨ ਗਰਮ ਆ। ਤੇ ਮੀਂਹ ਦਾ ਕੋਈ ਨਹੀਂ ਪਤਾ, ਦੱਸਿਆ ਵੀ ਹੋਇਆ ਨੈੱਟ ਦੇ ਹਿਸਾਬ ਨਾਲ ਤਾਂ। ਬਾਕੀ ਲੱਗ ਜੂ ਪਤਾ ਕਿਵੇਂ ਆ। ਤੇ ਜੇ 2 ਘੰਟੇ ਲੰਘ ਗਏ ਸਪਰੇਅ ਦੇ ਉੱਤੋਂ ਦੀ ਤਾਂ ਕੰਮ ਬਣ ਵੀ ਜਾਣਾ ਆਪਣਾ, ਜਾਣੀ ਚੱਲ ਜੂਗਾ ਕੰਮ। ਤੇ ਸਲੋਸ਼ਨ ਜੇ ਨਾਲ ਫਿਰ ਤਸੱਲੀ ਜਿਹੀ ਹੋ ਜਾਂਦੀ ਹੈ ਵੀ ਦਵਾਈ ਡਿੱਗਦੀ ਨਹੀਂ ਥੱਲੇ। ਤੇ ਫੁਆਰੇ ਸੈੱਟ ਆ।
ਬਾਕੀ ਪਨੀਰੀ ਵਾਲੇ 'ਚ ਵੀ ਜਾਣੀ ਸੈੱਟ ਆ ਝੋਨਾ ਪੂਰਾ। ਤੇ ਪਰ ਗੋਹ ਵਾਲੀ ਸੁੰਡੀ ਨੇ ਆਪਣੇ ਓਨਾ ਕੋਈ ਖਾਸ ਮੈਨੂੰ ਲੱਗਦਾ ਦਿਖਾਇਆ ਹੀ ਨਹੀਂ ਗਾ ਅਸਰ। ਤੇ ਪੱਤਾ ਲਪੇਟ ਜੀ ਸੀਗੀ ਇਹ, ਉਦੋਂ ਛਰਾਟਾ ਜਿਹਾ ਪੈ ਗਿਆ ਸੀਗਾ। ਤੇ ਆਹ ਜਿਵੇਂ ਨਵਾਂ ਪੱਤਾ ਵਾ, ਤੇ ਇਹ 'ਚ ਹੋ ਸਕਦੀ ਹੈ ਗੋਹ ਵਾਲੀ, ਜਿਵੇਂ ਆਪਾਂ ਕਹਿੰਦੇ ਆ ਦੂਜੀ ਪੱਤਾ ਲਪੇਟ, ਜਿਹੜਾ ਪੱਤਾ ਲਪੇਟਦੀ ਹੈ ਨਾ ਇਹਦੇ, ਇਹ 'ਚ ਆਹ ਦਿੱਤੇ ਹੋਏ ਆਂਡੇ ਜੇ। ਤੇ ਉਹ ਤੋਂ ਬਾਅਦ ਹੁਣ ਸਪਰੇਅ ਹੋਈ ਜਾਣੀ ਹੈ ਤੇ ਬਸ ਨਿਕਲ ਗਿਆ ਗੇੜ, ਜਾਣੀ ਗੋਹ ਵਾਲੀ ਸੁੰਡੀ ਦਾ ਅਸਰ ਹੈ ਨਹੀਂ ਗਾ ਇਹਦੇ ਵਿੱਚ। ਜਿਵੇਂ ਤਾਂਬੇ ਰੰਗੇ ਜਿਹੇ ਹੋ ਜਾਂਦੇ ਆ ਨਾ ਪੱਤੇ ਗੋਹ ਵਾਲੇ, ਤੇ ਇਹ 'ਚ ਹੈ ਨਹੀਂ ਗਾ ਕੋਈ। ਸਿਰਿਆਂ ਤੇ ਵੈਸੇ ਦਿਖ ਆਉਂਦਾ ਛੇਤੀ, ਵਿੱਚ ਹਜੇ ਘੱਟ ਦਿਖਦੇ ਹੁੰਦੇ ਗੋਹ ਵਾਲੇ। ਪਹਿਲਾਂ ਸਟਾਰਟਿੰਗ ਤੋਂ ਜਿਹੜੀ ਸਟਾਰਟਿੰਗ ਹੁੰਦੀ ਉਹ ਸਿਰਿਆਂ ਤੋਂ ਹੁੰਦੀ ਹੁੰਦੀ ਹੈ ਜਾਂ ਛਾਵੇਂ ਦਰਖਤ ਦਰੁਖਤ ਥੱਲੇ। ਤੇ ਪਰ ਝੋਨਾ ਠੀਕ ਆ ਉਸ ਹਿਸਾਬ ਨਾਲ, ਦੇਸੀ ਰੇਹ ਦਿਖਾਉਂਦਾ ਅਸਰ ਆਪਦਾ ਪਾਏ ਹੋਏ ਦਾ। ਤੇ ਬਾਕੀ ਪਹਿਲੀ ਸਪਰੇਅ ਹੋ ਗਈ ਆਪਣੀ। ਤੇ ਇਹ 6 ਤਰੀਕ ਨੂੰ ਝੋਨਾ ਲਾਉਣਾ ਸ਼ੁਰੂ ਕੀਤਾ ਸੀ ਆਪਾਂ। ਤੇ ਉਸ ਹਿਸਾਬ ਨਾਲ ਦੇਖ ਸਕਦੇ ਹਾਂ ਕੰਡੀਸ਼ਨ ਝੋਨੇ ਦੀ ਕਿੱਦਾਂ ਦੀ ਆ। ਤੇ ਲਾਈਟ ਵੈਸੇ ਹੁਣ ਟਿਕ ਕੇ ਆਉਂਦੀ ਹੈ ਵਧੀਆ, ਮੋਟਰ ਬੰਦ ਹੀ ਰਹਿੰਦੀ ਹੈ ਵਾ। ਤੇ ਇਹ ਵੀ ਭਰ ਗਿਆ ਹੁਣ, 2-3 ਦਿਨ ਬੰਦ ਹੀ ਰਹੀਆਂ, ਜੰਮੂ ਘੁੰਮ ਘਾਮ ਆਏ ਤੇ ਮੋਟਰਾਂ ਚਲਾਈਆਂ। ਤੇ ਹਰਮਨ ਦੀ ਡਿਊਟੀ ਸੀਗੀ ਵੈਸੇ, ਉਹਨੇ ਦੇਖ ਰੇਖ ਕੀਤੀ ਆ ਓਨਾ ਟਾਈਮ ਗਇਆਂ ਤੋਂ ਬਾਅਦ।